ਅੱਜ ਆਪਾਂ ਨਾ ਗੁਰੂ ਦੀ ਵਿਆਖਿਆ ਕਰਨੀ ਆ ਕਿ ਗੁਰੂ ਕਿਸ ਨੂੰ ਕਹਿੰਦੇ ਨੇ। ਧਰਤੀ ਉੱਤੇ ਬੜੇ ਗੁਰੂ ਨੇ ਤੇ ਬੜੇ ਕੋਸ਼ਿਸ਼ ਕਰਨ ਤੇ ਲੱਗੇ ਹੋਏ ਨੇ ਵੀ ਅਸੀਂ ਵੀ ਗੁਰੂ ਬਣ ਜਾਈਏ, ਕਿਉਂਕਿ ਚੇਲੇ ਬਣਾਂਗੇ ਤਾਂ ਕੁਝ ਕਰਨਾ ਪਊ, ਤੇ ਗੁਰੂ ਬਣ ਗਏ ਤੇ ਫਿਰ ਗੱਦੀ ਮਿਲ ਗਈ, ਫਿਰ ਤੇ ਮੌਜਾਂ ਹੀ ਮੌਜਾਂ। ਮਹਾਰਾਜ ਨੇ ਕਿਹਾ ਬਾਣੀ 'ਚ, ਸੋ ਗੁਰੂ ਸੋ ਸਿੱਖ ਕਥੀਅਲੇ, ਸੋ ਵੈਦ ਕੇ ਜਾਣੇ ਰੋਗੀ, ਤਿਸ ਕਾਰਨ ਕੰਮ ਨ ਧੰਦਾ, ਨਾਹਿ ਧੰਦੇ ਗ੍ਰਿਹੀ ਜੋਗੀ। ਮਹਾਰਾਜ ਕਹਿੰਦੇ ਗੁਰੂ ਤੇ ਉਹ ਹੁੰਦਾ ਜਿਹਦੇ ਕੋਲ ਕੋਈ ਰੱਬ ਦਾ ਗਿਆਨ ਹੋਵੇ, ਤੇ ਵੈਦ ਉਹ ਹੁੰਦਾ ਜਿਹਨੂੰ ਕੋਈ ਜੜੀਆਂ ਬੂਟੀਆਂ ਦਾ ਵੀ ਗਿਆਨ ਹੋਵੇ ਤੇ ਰੋਗਾਂ ਦਾ ਵੀ ਗਿਆਨ ਹੋਵੇ। ਤਿਸ ਕਾਰਨ ਕੰਮ ਨ ਧੰਦਾ, ਜਿਹੜੇ ਗੁਰੂ ਕੋ ਪਦਵੀ ਆ ਨਾ ਜਿਹੜੀ, ਉਹਦੇ ਕਾਰਨ ਜਿਹੜੀ ਪਦਵੀ ਮਿਲੀ ਹੋਈ ਵੀ ਇਹ ਗੁਰੂ ਆ, ਤਿਸ ਕਾਰਨ ਕੰਮ ਨ ਧੰਦਾ, ਉਹਨੂੰ ਕੋਈ ਕੰਮ ਧੰਦਾ ਕਰਨ ਦੀ ਲੋੜ ਨਹੀਂ, ਉਹਦੇ ਕੰਮ ਆਪਣੇ ਆਪ ਹੋਣਗੇ। ਕਿਉਂ ਕਹਿ ਲਓ, ਜਿਹਨੂੰ ਕਹਿੰਦੇ ਆ ਨਾ ਵੀ ਬਿਨ ਹੱਥਾਂ ਕਰਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ। ਮਰ ਤਿਸ ਕਾਰਨ ਕੰਮ ਨਾ ਧੰਦਾ, ਉਹ ਗੁਰੂ ਪਦਵੀ ਦਾ ਸਦਕਾ ਉਹਨੂੰ ਕੋਈ ਕੰਮ ਨਹੀਂ ਕਰਨਾ ਪੈਂਦਾ। ਤਾਈਓ ਤੇ ਬਹੁਤੇ ਗੁਰੂ ਬਣਨ ਦੀ ਕੋਸ਼ਿਸ਼ ਕਰਨ ਦੇ ਨੇ ਤੇ ਬਣ ਕੇ ਬਹਿ ਵੀ ਗਏ ਨੇ। ਇਸੇ ਨੂੰ ਮਹਾਰਾਜ ਨੇ ਬਚਨ ਕੀਤਾ ਸੀ ਵੀ ਗੁਰੂ ਸਦਾਏ ਅਗਿਆਨੀ ਅੰਧਾ, ਕਿਸ ਉਹ ਮਾਰਗ ਪਾਏ। ਜਦੋਂ ਅੰਧਾ ਗੁਰੂ ਬਣ ਪਵੇ ਫਿਰ ਰਾਹ ਕਿਹਨੂੰ ਮਿਲਦਾ ਹੈ? ਆਂਹਦੇ ਨੇ ਜਦੋਂ ਆਗੂ ਵਿਖ ਜਵੇ ਫਿਰ ਰਾਹ ਨਹੀਂ ਮਿਲਦੇ ਹੁੰਦੇ, ਫਿਰ ਮੰਜ਼ਲਾਂ ਨਹੀਂ ਮਿਲਦੀਆਂ ਹੁੰਦੀਆਂ। ਮਰਨ ਤਿਸ ਕਾਰਨ ਕੰਮ ਨਾ ਧੰਦਾ, ਉਹਨੂੰ ਕੋਈ ਕੰਮ ਧੰਦੇ ਕਰਨ ਦੀ ਲੋੜ ਨਹੀਂ ਹੈ। ਇਹ ਕਹਿੰਦੇ ਬਾਬਾ ਨਾਨਕ ਜੀ ਨਦੀਨ ਕੱਢਣ ਦਾ ਇਹ ਕਰਤਾਰਪੁਰ, ਤੇ ਬਾਬੇ ਕੋਲ ਤਾਂ ਉੱਥੇ ਜ਼ਮੀਨ ਹੀ ਹੈ ਨਹੀਂ, ਤੇ ਨਦੀਨ ਕਿੱਦਾਂ ਕੱਢ ਲਿਆ ਬਾਬੇ ਨੇ? ਵੇਖੋ ਪੈਗੰਬਰ ਨੂੰ ਕਿੱਥੇ ਲਿਆਣ ਕੇ ਖਿਲਾਰ ਦਿੱਤਾ ਇਹਨਾਂ ਨੇ। ਇਹ ਜਿੱਦਣ ਸ਼੍ਰੀ ਲਹਿਣਾ ਜੀ ਮਿਲਣ ਗਏ ਉਦੋਂ ਨਦੀਨ ਕੱਢਣ ਗਏ ਸੀ, ਤੇ ਬਾਬੇ ਦੀ ਤਾਂ ਉੱਥੇ ਜ਼ਮੀਨ ਹੀ ਹੈ ਨਹੀਂ ਸੀ, ਨਦੀਨ ਕਿੱਥੋਂ ਕੱਢਣ ਗਏ ਸੀ?
ਮਹਾਰਾਜ ਕਹਿੰਦੇ ਨਾ, ਤਿਸ ਕਾਰਨ ਕੰਮ ਨ ਧੰਦਾ, ਨਹੀਂ ਧੰਦੇ ਗਿਰਹੀ ਜੋਗੀ। ਜਿਹੜੇ ਜੋਗੀ ਹੋ ਜਾਂਦੇ ਨੇ, ਉਹਨਾਂ ਨੂੰ ਕੋਈ ਦੁਨੀਆ ਦੇ ਧੰਦੇ ਕਰਨ ਦੀ ਥੋੜ੍ਹਾ ਕੋਈ ਲੋੜ ਹੁੰਦੀ ਹੈ। ਨਾ, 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 ਉਹ ਧੰਦਿਆਂ ਤੋਂ ਮੁਕਤ। ਉਹ ਜਿਹੜਾ ਕੱਲ੍ਹ ਪਰਸੋਂ ਵਾਕ ਆਇਆ ਸੀ ਨਾ ਦਰਬਾਰ ਸਾਹਿਬ ਕਿ ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ। ਜਿਹੜੇ ਵੱਡੀਆਂ ਨਦੀਆਂ ਵਿੱਚੋਂ, ਦਰਿਆਵਾਂ ਵਿੱਚੋਂ ਵਾਹੜੇ ਨਿਕਲ ਜਾਣ ਨਾ, ਉਹ ਅੱਗੇ ਜਾ ਕੇ ਖਤਮ ਹੋ ਜਾਂਦੇ, ਮੁੜ ਕੇ ਦਰਿਆਵਾਂ ਨੂੰ ਨਹੀਂ ਮਿਲਦੇ ਉਹ। ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ, ਜੁਗ ਜੁਗ ਮੀਠਾ। ਇਹ ਦੁਨੀਆ ਬੜੀ ਮਿੱਠੀ ਆ, ਬੜੀ ਮਿੱਠੀ ਦੁਨੀਆ। ਤੇ ਮਹਾਰਾਜ ਕਹਿੰਦੇ, ਕੁਰਬਾਨ ਕੀਤਾ ਤਿਸੈ ਵਿਟੋ ਜਿਨ ਮੋਹ ਮੀਠਾ ਲਾਇਆ। ਸਭ ਤੋਂ ਮਿੱਠੀ ਚੀਜ਼ ਮੋਹ ਹੈ। ਤੇ ਮਹਾਰਾਜ ਕਹਿੰਦੇ, ਜੁਗ ਜੁਗ ਮੀਠਾ ਵਿਸ ਭਰੇ। ਜੇ ਇਹ ਮਿੱਠਾ ਵਾ ਤੇ ਫਿਰ ਜ਼ਹਿਰ ਕਿੱਥੋਂ ਆ ਗਈ ਇਹਦੇ ਵਿੱਚ? ਇਹ ਮੰਝ ਵਸੂਲਾ ਬਾਗ ਕਿਵੇਂ ਬਣ ਗਿਆ ਹੈ ਜਦ ਮਿੱਠਾ ਹੈ? ਮਹਾਰਾਜ ਕਹਿੰਦੇ, ਇਸ ਮਿੱਠੇ ਦਾ ਮਿੱਠਾ ਵਾ ਕਿ ਵਿਸ ਵਾ, ਜ਼ਹਿਰ ਵਾ, ਇਹ ਜੋਗੀ ਨੂੰ ਪਤਾ ਲੱਗਦਾ ਹੈ। ਜੁਗ ਜੁਗ ਮੀਠਾ ਵਿਸ ਭਰੇ, ਕੋ ਜਾਣੇ ਜੋਗੀ ਰਾਮ। ਜੋਗੀ ਨੂੰ ਕਿਵੇਂ ਪਤਾ ਲੱਗਾ ਵੀ ਇਹ ਜ਼ਹਿਰ ਵਾ? ਇਹ ਮਿੱਠਾ ਹੀ ਕੁੜੱਤਣ ਹੈ। ਕਿਉਂਕਿ ਜੋਗੀ ਨੇ ਕੋਈ ਮਿੱਠੇ ਸਵਾਦ ਨੂੰ ਮਾਣ ਲਿਆ ਤਾਂ ਉਹਨੂੰ ਪਤਾ ਲੱਗ ਗਿਆ ਵੀ ਇਹ ਜਿਹੜਾ ਸੰਸਾਰ ਮਿੱਠਾ ਹੈ ਨਾ, ਸੰਸਾਰ ਮਾਇਆ ਮੋਹ ਮੀਠਾ ਅੰਤ ਭਰਮ ਚੁਕਾਇਆ। ਇਹ ਉਹਨੂੰ ਪਤਾ ਲੱਗਾ ਹੈ ਕਿ ਮਿੱਠਾ ਦੀਨ ਵੀ ਆ ਤੇ ਮਿੱਠਾ ਦੁਨੀਆ ਵੀ ਆ, ਪਰ ਜਿਹੜੀ ਦੁਨੀਆ ਦੀ ਮਿਠਾਸ ਆ, ਜਿਹੜਾ ਦੁਨੀਆ ਦਾ ਮਿੱਠਾ ਰੁੱਖ ਵਾ ਨਾ, ਦੁਨੀਆ ਇੱਕ ਮਿੱਠਾ ਰੁੱਖ ਵਾ, ਇਹਦਾ ਜਦੋਂ ਫਲ ਲੱਗਦਾ ਉਹਨੂੰ ਬੜਾ ਕੌੜਾ ਲੱਗਦਾ ਵਾ। ਤੇ ਜਿਹੜਾ ਰੱਬ ਦਾ ਰਾਹ ਵਾ, ਧਰਮ ਦਾ ਮਾਰਗ ਵਾ, ਧਰਮ ਦੀ ਦੁਨੀਆ ਜਿਹੜੀ, ਉਹਦਾ ਬੂਟਾ ਤੇ ਬੜਾ ਕੌੜਾ ਹੈ, ਪਰ ਫਲ ਬੜਾ ਮਿੱਠਾ ਲੱਗਦਾ ਉਹਨੂੰ। ਉਸੇ ਨੂੰ ਕਿਹਾ ਸੀ ਸਤ ਬਲਵੰਡ ਜੀ ਨੇ ਕਿ ਸਿਲ ਜੋਗ ਅਲੂਣੀ ਚੱਟੀਏ, ਬੜਾ ਕੌੜਾ ਸੀ। ਗੁਰੂ ਪੀਰਾਂ ਦੀ ਚਾਕਰੀ ਮਹਾ ਕਰੜੀ ਸੀ, ਬੜੀ ਕੌੜੀ ਸੀ, ਪਰ ਫਲ ਬੜਾ ਮਿੱਠਾ ਲੱਗਾ ਸੀ।
ਤਾਂ ਲਓ, ਮਹਾਰਾਜ ਨੇ ਗੁਰੂ ਦੀਆਂ ਨਿਸ਼ਾਨੀਆਂ ਦੱਸੀਆਂ, ਤਿਸ ਕਾਰਨ ਕੰਮ ਨ ਧੰਦਾ, ਨਾਹੀ ਧੰਦੇ ਗਿਰਹੀ ਜੋਗੀ। ਜੋਗੀ ਥੋੜ੍ਹਾ ਕੋਈ ਦੁਨੀਆ ਦੇ ਕੰਮ ਕਰਦੇ ਹੁੰਦੇ ਆ। ਵੇਖੋ ਹਾਂ, ਉਹ ਸੀਚੇਵਾਲ ਜਿਹੜਾ ਬਾਬਾ ਕੋਈ, ਉਹਨੇ ਗੇਰੂ ਕੱਪੜਿਆਂ ਨੂੰ ਲਾਜ ਲਾ ਛੱਡੀ ਆ। ਗੰਦੇ ਨਾਲੇ ਸਾਫ਼ ਕਰਦਾ ਫਿਰਦਾ, ਬਈਆਂ ਦੇ ਗੂੰ ਚ, ਉੱਥੇ ਜਿਹੜੇ ਗੂੰ, ਜਿਨ੍ਹਾਂ ਦਰਿਆਵਾਂ 'ਚ ਗੂੰ ਵਗਦਾ ਬਈਆਂ ਦਾ, ਉੱਥੇ ਜਾ ਕੇ ਖਲੋਤਾ। ਇਹ ਲਾਜ ਲਾਤੀ ਇਹਨੇ ਸੀਚੇਵਾਲ ਨੇ। ਇਹ ਕੰਮ ਸਰਕਾਰਾਂ ਦਾ ਗੰਦੇ ਨਾਲੇ ਸਾਫ਼ ਕਰਨਾ ਕਿ ਇਹ ਕੰਮ ਸਾਧਾਂ ਦਾ ਹੁੰਦਾ ਸੀ? ਸਾਧਾਂ ਦਾ ਕੰਮ ਹੀ ਆਪਣੀ ਕੁਟੀਆ ਰਹਿ ਕੇ ਜਪ ਤਪ ਕਮਾਉਣਾ। ਇਹ ਕਿਹੜੇ ਪੁੱਠੇ ਰਾਹ ਪੈ ਗਿਆ? ਨਹੀਂ, ਨਹੀਂ, ਨਹੀਂ। ਤਿਸ ਕਾਰਨ ਕੰਮ ਨ ਧੰਦਾ, ਨਹੀਂ ਧੰਦੇ ਗਿਰਹੀ ਜੋਗੀ। ਲਓ ਗੁਰੂ ਦੀ ਨਿਸ਼ਾਨੀਆਂ। ਮਰੰਗ ਦੇ ਗੁਰ ਦਾਤਾ। ਪਹਿਲੀ ਗੱਲ ਹੈ ਵੀ ਗੁਰੂ ਦਾਤਾ ਵਾ, ਮੰਗਤਾ ਨਹੀਂ ਹੈ। ਬਾਬੇ ਗੁਰੂ ਨਾਨਕ ਜੀ ਨੇ ਜਿਹੜੀ ਰੱਬੀ ਦਾਤ ਪ੍ਰਾਪਤ ਕੀਤੀ ਸੀ ਨਾ, ਕਿਉਂਕਿ ਬਾਬੇ ਗੁਰੂ ਨਾਨਕ ਜੀ, ਬਾਬਾ ਜੀ ਕੋਈ ਜਗੀਰਾਂ ਦੇ ਮਾਲਕ ਨਹੀਂ ਸਨ, ਉਹਨਾਂ ਕੋਲ ਰੱਬੀ ਧਨ ਸੀ। ਹਮ ਧਨਵੰਤ ਭਾਗਠ ਸੱਚ ਨਾਈ। ਅਸੀਂ ਧਨਵਾਨ ਬਣੇ ਹੋਏ ਹਾਂ, ਅਸੀਂ ਭਾਗਾਂ ਵਾਲੇ ਬਣੇ ਹੋਏ ਹਾਂ। ਕਿਸ ਤਰ੍ਹਾਂ ਬਣੇ ਹੋਏ ਤੁਸੀਂ? ਭਾਗਠ, ਅਸੀਂ ਭਾਗਠ ਸੱਚ ਨਾਈ, ਸੱਚੇ ਨਾਮ ਦੇ ਨਾਲ ਅਸੀਂ ਧਨਵਾਨ ਹੋਏ ਪਏ ਹਾਂ। ਉਹ ਜਿਹੜਾ ਅਸੀਂ ਪੜ੍ਹਦੇ ਹਾਂ ਕਿ ਉਹ ਧਨਵੰਤ, ਕੁਲਵੰਤ, ਪਤਵੰਤ, ਜੀਵਨ ਮੁਕਤ, ਜਿਸ ਹਿਰਦੇ ਭਗਵੰਤ। ਉਹ ਕਹਿੰਦੇ ਵੀ ਜਿਹੜੀ ਦਾਤ ਬਾਬੇ ਗੁਰੂ ਨਾਨਕ ਜੀ ਨੂੰ, ਵੱਡੇ ਸਤਿਗੁਰਾਂ ਨੂੰ ਰੱਬ ਦੇ ਕੋਲੋਂ ਮਿਲੀ, ਤੇ ਇੰਨੀ ਦਾਤ ਦੁਨੀਆ ਤੇ ਵੰਡੀ ਆ, ਕੋਈ ਵੰਡ ਨਹੀਂ ਸਕਿਆ। ਜਿੰਨੀ ਦਾਤ ਨਾਮ ਦੀ, ਜਿਹਨੂੰ ਮਹਾਰਾਜ ਨੇ, ਗੁਰੂ ਰਾਮਦਾਸ ਸੋਢੀ ਪਾਤਸ਼ਾਹ ਨੇ ਇੱਕ ਬਚਨ ਕਿਹਾ ਕਿ ਜੋ ਮਨ ਚਿੱਤ ਇੱਕ ਅਰਾਧਦੇ, ਜਿਹੜੇ ਮਨ ਚਿੱਤ ਕਰਕੇ ਨਾ ਇੱਕ ਰੱਬ ਦੀ ਬੰਦਗੀ ਕਰਦੇ ਆ ਨਾ ਜਿਹੜੇ ਲੋਕ, ਜੋ ਮਨ ਚਿੱਤ ਇੱਕ ਅਰਾਧਦੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਉਹਨਾਂ ਦੀ ਬਰਕਤ ਨੂੰ ਅਸੰਖਾਂ ਲੋਕ ਕਰੋੜਾਂ ਖਾਣਗੇ, ਜਿਹਨੂੰ ਰੱਬੀ ਦਾਤ ਕੋਈ ਪ੍ਰਾਪਤ ਹੋ ਗਈ ਹੈ।
ਉਸੇ ਨੂੰ ਕਿਹਾ ਸੀ ਮਹਾਰਾਜ ਨੇ ਕਿ ਹਰ ਇਕਸ ਹੱਥ ਆਇਆ ਵਰਸਾਣੇ ਬਹੁ ਤੇਰੇ, ਤੇ ਤਿਸ ਲਗ ਮੁਕਤ ਪਏ ਘਨੇਰੇ। ਉਹ ਕਦੀ ਕਦੀ ਦੀਵਾ ਜਗਦਾ ਹੈ ਰੱਬੀ ਦਾਤ ਜਿਨ੍ਹਾਂ ਨੂੰ ਮਿਲਦੀ 100 ਸਾਲ ਬਾਅਦ ਕਿਤੇ ਇੱਕ ਅੱਧੇ ਬੰਦੇ ਦਾ, ਉਹ ਫਿਰ ਸਦੀਆਂ ਤੱਕ ਦੀਵਾ ਜਗਦਾ ਹੀ ਰਹਿੰਦਾ। ਉਹ ਜਿਹੜੀ ਰੱਬੀ ਦਾਤ ਮਿਲੀ ਸੀ ਗੁਰਦਾਤਾ, ਪਹਿਲੀ ਨਿਸ਼ਾਨੀ, ਉਹ ਜਿਹੜੀ ਰੱਬੀ ਦਾਤ ਮਿਲੀ ਸੀ ਗੁਰੂ ਨਾਨਕ ਸਾਹਿਬ ਜੀ ਨੇ ਸਾਰੀ ਧਰਤੀ ਤੇ ਵੰਡੀ। ਉਹ ਬਾਬੇ ਡਿੱਠੀ ਪ੍ਰਥਮੀ ਨਵੇਂ ਖੰਡ ਜਿੱਥੋਂ ਤੱਕ ਆਈ। ਉਹ ਮੱਕੇ ਰੁਕਨ ਦੀਨ ਨੂੰ ਮਸਤੀ ਦਿੱਤੀ ਬਾਬੇ ਨੇ। ਉਹ ਮੱਕੇ ਵਿੱਚ ਉਹ ਨਾਮ ਦੀ ਦਾਤ ਰੁਕਨਦੀਨ ਕਾਜੀ ਨੂੰ ਦਿੱਤੀ। ਉਹ ਮਦੀਨੇ ਵਿੱਚ ਬੀਬੀ ਸਲੀਮਾ ਨੂੰ ਦਾਤ ਦਿੱਤੀ। ਉਹ ਸੱਜਣ ਠੱਗ ਨੂੰ ਦਾਤ ਦਿੱਤੀ। ਉਹ ਕੌਡੇ ਰਾਖਸ਼ਾਂ ਨੂੰ ਦਾਤ ਦਿੱਤੀ ਹੈ, ਕੌਡੇ ਰਾਖਸ਼ ਵਰਗਿਆਂ ਨੂੰ ਦਾਤ ਦਿੱਤੀ। ਜਾਣੀ ਕਿ ਸਾਰੀ ਦੁਨੀਆ ਤੇ ਹੀ ਬਾਬਾ ਜੀ ਨੇ ਵੰਡੀ ਉਹ। ਤੇ ਦਾਤ ਅਖੁੱਟ ਸੀ, ਮੁੱਕਣ ਵਾਲੀ ਨਹੀਂ ਸੀ। ਤੇ ਸਾਰੀ ਦੁਨੀਆ ਤੇ ਦਾਤ ਵੰਡੀ ਉਹ। ਤੇ ਅਖੀਰ ਤੇ ਲਹਿਣੇ ਨੂੰ ਆਖਿਆ ਵੀ ਬਹੁਤ ਵੰਡੀ ਆ ਮੈਂ। ਤੇ ਲਹਿਣੇ ਨੂੰ ਆਖਿਆ ਵੀ ਤੈਨੂੰ ਵੀ ਅਸੀਂ ਇੰਨੀ ਕੁ ਦਾਤ ਦੇਵਾਂਗੇ ਕਿਤੇ ਲੈ ਲੈ ਉਹ ਜਿਹੜਾ ਥੱਕ ਪਾਏ, ਲੈਣ ਵਾਲੇ ਥੱਕ ਜਾਣਗੇ, ਦਿੰਦਾ ਦੇ ਲੈਂਦੇ ਥੱਕ ਪਾਏ। ਅਸੀਂ ਲਹਿਣੇ ਨੂੰ ਉਹ ਦਾਤ ਦਿੱਤੀ, ਕਹਿਣ ਲੱਗੇ ਲੈਣ ਵਾਲੇ ਥੱਕ ਜਾਣਗੇ ਖਡੂਰ ਸਾਹਿਬ ਤੋਂ ਦਾਤਾਂ। ਖਰਚੇ ਦਿੱਤ ਖਸਮ ਦੀ ਆਪ ਖਾਧੀ। ਉਹ ਦਾਤ ਆਖਿਆ ਵੀ ਤੂੰ ਦਿਨੇ ਰਾਤ ਖਾਈ ਜਾਈਂ ਤੇ ਆਪ ਖਾਧੀ ਖੈਰ, ਖੈਰ ਮੈਨੇ ਰੱਬੀ ਦਾਤ, ਆਪ ਖਾਧੀ ਖੈਰ ਦਬੱਟੀਏ, ਦਬੱਟੀਏ ਮੈਨੇ ਵੰਡਣਾ। ਗੁਰੂ ਅੰਗਦ ਸਾਹਿਬ ਨੇ ਰੱਜ ਕੇ ਖਾਧੀ ਉਹ, ਜਿਹਨੂੰ ਕਹਿੰਦੇ ਰੱਜ ਰੱਜ ਭੋਜਨ ਖਾਓ ਮੇਰੇ ਭਾਈ, ਅੰਮ੍ਰਿਤ ਨਾਮ ਰਿੱਧ ਮੈਂ ਧਿਆਈ, ਹਰ ਕਾ ਨਾਮ ਅੰਮ੍ਰਿਤ ਕਲ ਮਾਹਿ, ਇਹ ਨਿਦਾਨਾ ਸਾਧੂ ਪਾਏ।
ਇਹ ਖਜ਼ਾਨਾ ਸਾਧੂ ਨੂੰ ਰੱਬ ਦਿੰਦਾ, ਦੁਨੀਆਂਦਾਰ ਨੂੰ ਨਹੀਂ ਦਿੰਦਾ ਉਹ। ਨਾ, ਦੁਨੀਆਂਦਾਰ ਕੋਲ ਹੋਰ ਬੜਾ ਕੁਝ ਵਾ। ਇਹ ਤੇ ਉਹ ਗੱਲ ਆ ਵੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕੁਛ ਮੈਨੂੰ ਸੌਂਪਿਆ। ਕਿਉਂ ਸੌਂਪਿਆ? ਜਾਂ ਤੇਰਾ ਬੰਦਾ। ਜਿੱਦਣ ਦਾ ਮੈਂ ਤੇਰਾ ਬੰਦਾ ਹੋਇਆ, ਉਸ ਦਿਨ ਦਾ ਤੇ ਤੂੰ ਮੈਨੂੰ ਸਭ ਕੁਝ ਹੀ ਸੌਂਪ ਦਿੱਤਾ। ਲਖਮੀ ਤੋਟ ਨਾ ਆਵਈ, ਖਾਏ ਖਰਚ ਰਹੰਦਾ। ਤੇ ਕੱਲਾ ਇਹੋ ਹੀ ਨਹੀਂ, ਲਖਮੀ ਵਾਲਾ ਚੱਕਰ ਹੀ ਨਹੀਂ। ਲੱਖ 84 ਮੇਦਨੀ ਸਭ ਸੇਵ ਕਰੰਦਾ। ਇਹ ਰੱਬੀ ਦਾਤ ਦੀ ਬਰਕਤ ਹੈ। ਤੇ ਗੁਰੂ ਨਾਨਕ ਸਾਹਿਬ ਜੀ ਨੂੰ ਉਹ ਦਾਤ ਦਿੱਤੀ ਅਖੀਰ ਤੇ, ਸਾਰੀ ਦੁਨੀਆ ਤੇ ਵੰਡ ਕੇ ਵੀ ਇੰਨੀ ਵੱਧ ਗਈ। ਆਂਦੇ ਇੱਕ ਨਾਮ ਧੰਨ ਵਾ, ਖਾਵੋ ਖਰਚੋ ਰਲ ਮਿਲ ਭਾਈ। ਇਹਨੂੰ ਖਰਚੋ ਤੇ ਇਹਨੂੰ ਖਾਓ, ਰਲ ਮਿਲ ਕੇ ਖਾਓ। ਤੇ ਬਾਬਾ ਜੀ ਕਿਤੇ ਘਟ ਨਾ ਜਾਵੇ। ਨਾ ਨਾ, ਮਹਾਰਾਜ ਕਹਿੰਦੇ ਨਾ ਨਾ ਨਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨ ਆਵੇ ਵੱਧ ਦੋ ਜਾਈ। ਇਹ 100 ਖਰਚੋਗੇ ਤੇ 200 ਮਿਲ ਜੂਗਾ, 200 ਖਰਚੋਗੇ ਤੇ 400 ਮਿਲ ਜੂਗਾ। ਉਹ ਜਿਹੜਾ ਕਹਿੰਦੇ ਆ ਨਾ, ਬਾਣੀ ਤੇ ਨਹੀਂ ਆ ਉਹ, ਉਹ ਕਬੀਰ ਦੇ ਦੋਹਰੇ ਆ, ਉਹਦੇ 'ਚ ਉਹਨਾਂ ਨੇ ਇੱਕ ਦੋਹਰਾ ਲਿਖਿਆ। ਉਹ ਕਹਿੰਦਾ ਕਿ ਨਦੀ ਤੋਂ ਇੱਕ ਚਿੜੀ ਚੁੰਝ ਭਰ ਕੇ ਲੈ ਜੇ ਪਾਣੀ ਦੀ, ਚਿੜੀ ਚੁੰਝ ਭਰ ਲੈ ਗਈ, ਨਦੀ ਨਾ ਘਟਿਓ ਨੀਰ। ਦਾਨ ਦੇਣੇ ਸੇ ਧਨ ਨਾ ਘਟੇ, ਕਹਿ ਗਏ ਭਗਤ ਕਬੀਰ। ਇਹ ਤਾਂ ਬਾਹਰੀ ਗੱਲਾਂ ਨੇ। ਜਿਹੜੀ ਜਿਹਦੇ ਕੋਲ ਰੱਬੀ ਦਾਤ ਵਾ, ਉਹ ਜਿੰਨੀ ਵੰਡੂਗਾ ਉਹ ਦੁੱਗਣੀ ਮਿਲਣੀ ਆ ਉਹਨੂੰ। ਪੁਰਾਣੇ ਸਮੇਂ ਸਾਧੂ ਮਹਾਤਮਾ ਨਾ ਵੰਡਦੇ ਨਹੀਂ ਹੁੰਦੇ। ਉਹ ਕਹਿੰਦੇ ਜੀ ਦੁਨੀਆਦਾਰ ਇਹਦੇ ਗਾਹਕ ਹੀ ਹੈ ਨਹੀਂ ਗੇ। ਕਬੀਰ ਨੂੰ ਕਿਸੇ ਨੇ ਕਿਹਾ ਵੀ ਜੇ ਤੈਨੂੰ ਕੋਈ ਰੱਬੀ ਦਾਤ ਮਿਲ ਗਈ ਤੁਹਾਨੂੰ ਤੇ ਵੰਡਿਆ ਕਰੋ। ਕਬੀਰ ਸਾਹਿਬ ਕਹਿੰਦੇ ਮੇਰੀ ਇੱਛਾ ਤਾਂ ਹੈ ਮੈਂ ਵੰਡਾਂ, ਪਰ ਕੋਈ ਲੈਣ ਵਾਲਾ ਹੀ ਨਹੀਂ ਆ।
ਉਹਨਾਂ ਨੇ ਫਿਰ ਸ਼ਲੋਕ ਕਹੇ ਆ, ਰਾਮ ਪਦਾਰਥ ਪਾਏ ਕੈ। ਰਾਮ ਇੱਕ ਪਦਾਰਥ ਵਾ, ਉਹ ਜਿਹੜੀ ਚਾਰ ਪਦਾਰਥ ਵਾ ਨਾ, ਉਹ ਹੋਰ ਵਾ, ਤੇ ਰਾਮ ਵੀ ਇੱਕ ਪਦਾਰਥ ਵਾ। ਉਹ ਜਿਹੜਾ ਅਸੀਂ ਮੂਲ ਮੰਤਰ 'ਚ ਨਹੀਂ ਪੜ੍ਹਦੇ, ਇੱਕ ਓੰਕਾਰ ਸਤ, ਇੱਥੇ ਵਿਸ਼ਰਾਮ, ਸਤਨਾਮ ਨਹੀਂ। ਇੱਕ ਓੰਕਾਰ ਸਤ ਨਾਮ, ਇਹ ਨਾਮ ਇੱਕ ਪਦਾਰਥ ਵਾ, ਨਾਮੇ ਹੀ ਤੇ ਸਭ ਕੁਛ ਹੁਆ। ਨਾਮੇ ਕੀ ਨਾਮਨਾ, ਜਿਹੜਾ ਨਾਮ ਵਾ, ਜਿਹੜਾ ਪਦਾਰਥ ਵਾ ਰੱਬ ਦਾ, ਨਾਮੇ ਕੀ ਨਾਮਨਾ, ਉਹਦੀ ਮਹਿਮਾ ਸਪਤ ਦੀਪਾਂ, ਸੱਤਾਂ ਦੀਪਾਂ 'ਚ ਰੱਬ ਦੇ ਨਾਮ ਦੀ ਮਹਿਮਾ ਵਾ। ਨਾਮ ਇੱਕ ਪਦਾਰਥ ਵਾ, ਨਾਮ ਪਦਾਰਥ ਹਿਰਦੇ ਰਿਆ ਸਮਾਏ, ਇਉਂ ਕਹਿ ਲਓ, ਜਿਹਨੂੰ ਕਹਿੰਦੇ ਦੇਹੀ ਮੈਂ ਇਸਕਾ ਬਿਸਰਾਮ। ਉਹ ਜਦੋਂ ਪ੍ਰਗਟ ਹੋ ਗਿਆ ਨਾ, ਉਹ ਪੈਗੰਬਰਾਂ ਦਾ ਪ੍ਰਗਟ ਹੁੰਦਾ ਹੈ, ਉਹ ਸਾਧਾਂ ਦਾ ਪ੍ਰਗਟ ਹੁੰਦਾ ਹੈ, ਗੁਪਤ ਨਾਮ ਪ੍ਰਗਾਜਾ। ਉਹ ਜਦੋਂ ਪ੍ਰਗਟ ਹੋਣਾ ਤੇ ਜਿੰਨਾ ਕੋਈ ਵੰਡੂਗਾ ਤੇ ਦੂਣਾ ਮਿਲੀ ਜਾਣਾ ਉਹਨੂੰ। ਆ ਵੇਖੋ, ਜਿਹਨਾਂ ਘਰ ਦਮੜੇ ਹੋਏ, ਉਹਨਾਂ ਦਮੜਿਆਂ ਦਾ ਢੇਰ ਲੱਗਾ ਹੋਵੇ ਨਾ, ਉਹ ਹੋਰ ਵਧੀ ਜਾਂਦਾ ਢੇਰ, ਹੋਰ ਦਮੜੇ ਆਈ ਜਾਂਦੇ। ਤੇ ਜਿਹਦੀ ਭੜੋਲੀ ਚੋਂ ਆਟਾ ਮੁੱਕ ਗਿਆ, ਉਹਦੇ ਖਾਤੇ 'ਚ ਪੈਸੇ ਹੀ ਮੁੱਕ ਜਾਣੇ। ਇੱਦਾਂ ਹੀ ਚੱਲਦਾ। ਇੱਧਰ ਨਹੀਂ। ਰਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ। ਮੈਂ ਵੰਡਦਾ ਹੀ ਨਹੀਂ ਕਿਸੇ ਨੂੰ। ਕਿਉਂ ਨਹੀਂ ਵੰਡਦੇ? ਵੰਡੂ ਤੇ ਤਾਂ ਜੇ ਕੋਈ ਆਖੂ ਵੀ ਦੇ ਦਿਓ ਸਾਨੂੰ। ਇੱਦਾਂ ਤੇ ਮੇਰਾ ਵੀ ਨਿਰਾਦਰ ਹੋਊ ਤੇ ਰੱਬੀ ਦਾਤ ਦਾ ਵੀ ਨਿਰਾਦਰ ਹੋਊ। ਮੈਂ ਵੰਡਣ ਜਾਵਾਂ, ਉਹ ਆਖੇ ਜਾ ਲੈ ਜਾ ਆਪਣਾ, ਤੂੰ ਕਿੱਥੋਂ ਆ ਗਿਆ? ਤੇ ਮੈਨੂੰ ਵੀ ਅੱਗੇ ਵੀ ਮੇਰੇ ਲੋਕੀ ਵਿਰੋਧਤਾ ਕਰਦੇ ਨੇ, ਹੋਰ ਵੀ ਕਰਨਗੇ। ਨਹੀਂ ਪੱਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਕੋਈ ਸ਼ਹਿਰ ਹੀ ਨਹੀਂ, ਕੋਈ ਖਰੀਦਣ ਵਾਲਾ ਹੀ ਨਹੀਂ, ਕੋਈ ਲੈਣ ਵਾਲਾ ਹੀ ਨਹੀਂ, ਕਿਵੇਂ ਦੇ ਦਈਏ ਦਾਤ? ਇਹ ਫਿਰ ਗੁਰਦਾਤਾ, ਗੁਰੂ ਇੱਕ ਦਾਤਾ ਹੈ ਤੇ ਉਹ ਕੋਈ ਦਾਤਾ ਦੁਨਿਆਵੀ ਦਾਤਾ ਨਹੀਂ ਹੈ, ਉਹਦੇ ਕੋਲ ਰੱਬੀ ਨਾਮ ਆ, ਉਹ ਵੰਡਦਾ ਹੈ, ਉਹ ਸਾਰੀ ਦੁਨੀਆ ਤੇ ਵੰਡਦਾ ਹੈ। ਤੇ ਵੰਡਦਿਆਂ ਵੰਡਦਿਆਂ ਅਖੀਰ ਤੇ ਜਿੱਦਣ ਲਹਿਣੇ ਨੂੰ ਦੇਣ ਲੱਗੇ, ਕਹਿਣ ਲੱਗੇ ਤੂੰ ਵੀ ਲੈ ਜਾ। ਤੇ ਇੰਨਾ ਕੁ ਲੈ ਆਏ ਖਡੂਰ ਸਾਹਿਬ ਕਿ ਆਪ ਖਾਧੀ ਖੈਰ ਦੁਪੱਟੀ ਏ। ਬੜਾ ਵੰਡਿਆ ਗੁਰੂ ਅੰਗਦ ਸਾਹਿਬ ਨੇ, ਬੜਾ ਖਰਚਿਆ ਗੁਰੂ ਅੰਗਦ ਸਾਹਿਬ ਨੇ, ਮੁੱਕਾ ਨਹੀਂ ਜਿੰਨਾ ਬਾਬੇ ਗੁਰੂ ਨਾਨਕ ਦੇਵ ਨੇ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰੋਂ ਦੇ ਕੇ ਭੇਜਿਆ ਸੀ ਨਾ, ਤੇ ਉਹਦੇ ਨਾਲੋਂ ਵੱਧ ਗੁਰੂ ਅਮਰਦਾਸ ਨੂੰ ਦੇਤਾ। ਆਖਿਆ ਜਾ ਤੁਸੀਂ ਗੋਇੰਦਵਾਲ ਜਾ ਕੇ ਦਾਤ ਵੰਡੋ। ਲਹਿਣੇ ਪਾਈ ਨਾਨਕੋ ਦੇਣੀ ਅਮਰਦਾਸ ਘਰ ਆਈ। ਗੁਰ ਬੈਠਾ ਅਮਰ ਸਰੂਪ ਹੋਏ। ਗੁਰ ਬੈਠਾ ਅਮਰ ਸਰੂਪ ਹੋਏ। ਗੁਰਮੁਖ ਪਾਈ ਦਾਤ ਇਲਾਹੀ। ਉਹ ਰੱਬੀ ਦਾਤ ਸੀ। ਜਿੰਨੀ ਕੁ ਲੈ ਕੇ ਗੁਰੂ ਅੰਗਦ ਸਾਹਿਬ ਕਰਤਾਰਪੁਰੋਂ ਆਏ ਸੀ ਨਾ ਖਡੂਰ ਸਾਹਿਬ, ਤੇ ਉਹਦੇ ਨਾਲੋਂ ਕਈ ਗੁਣਾ ਗਾਂਹ ਗੁਰੂ ਅਮਰਦਾਸ ਨੂੰ ਦੇ ਦਿੱਤੀ, ਕਿਉਂਕਿ ਸੰਗਤ ਵਧਣੀ ਆ, ਹੱਟੀ ਵਧਣੀ ਆ, ਹੱਟੀ ਵੱਡੀ ਹੋ ਗਈ ਆ ਤੇ ਗਾਹਕ ਬੜੇ ਆਉਣੇ ਆ ਤੇ ਸੌਦਾ ਘਟ ਜਾਵੇ, ਗਾਹਕ ਵੱਧ ਜਾਣ, ਹੱਟੀ ਛੋਟੀ ਹੋ ਜੇ, ਸੌਦਾ ਮੁੱਕ ਜਾਵੇ, ਇਹ ਤੇ ਮੁਸ਼ਕਲ ਬਣ ਜੂ। ਕਹਿਣ ਲੱਗੇ ਹੁਣ ਹੱਟੀ ਵਧਣੀ ਆ ਤੇ ਤੁਸੀਂ ਸਾਡੇ ਜਿੰਨੀ ਲਿਆਂਦੀ ਉਦੋਂ ਦੁੱਗਣੀ ਲੈ ਜਾਓ ਤੇ ਵੰਡੋ ਜਾ ਕੇ ਗੋਇੰਦਵਾਲ ਸਾਹਿਬ। ਮਲ ਤਖਤ ਬੈਠਾ ਸੈ ਹੱਟੀਏ। ਹੱਟੀ ਵੱਡੀ ਹੋ ਗਈ, ਦਾਤ ਵੱਡੀ ਹੋ ਗਈ, ਹੱਟੀ ਵੱਡੀ ਹੋ ਗਈ, ਵੱਡੀ ਹੋ ਗਈ। ਤੇ ਗੁਰਮੁਖ ਪਾਈ ਦਾਤ ਇਲਾਹੀ, ਉਹੀ ਦਾਤ ਜਿਹੜੀ ਕਰਤਾਰਪੁਰੋਂ ਮਿਲੀ ਸੀ, ਕਿਉਂਕਿ ਗੁਰੂ ਦਾਤਾ ਹੈ। ਗੁਰੂ ਕੋਈ ਜਗੀਰਾਂ ਦਾ ਮਾਲਕ ਨਹੀਂ ਹੈ ਕਿ ਗੁਰੂ ਕੋਲ ਘੋੜੇ ਕਿੰਨੇ ਨੇ, ਤੇ ਜੇ ਗੁਰੂ ਘੋੜਿਆਂ ਕਰਕੇ ਕੋਈ ਗੁਰੂ ਬਣਦਾ ਹੋਵੇ, ਮਹਾਨ ਬਣਦਾ ਹੋਵੇ ਘੋੜਿਆਂ ਕਰਕੇ ਹੀ, ਤੇ ਮਾਛੀਵਾੜੇ ਤੇ ਘੋੜਾ ਹੀ ਕੋਈ ਨਹੀਂ ਸੀ ਉਹਨਾਂ ਕੋਲ ਤਾਂ। ਉਹ ਤਾਂ ਛੋਟੇ ਗੁਰੂ ਹੋ ਗਏ ਸਾਡੇ। ਜੇ ਆਨੰਦਪੁਰ ਘੋੜੇ ਸੀ ਤੇ ਘੋੜੇ ਤਾਂ ਨਿਕਲ ਗਏ ਇੱਥੋਂ, ਮਾਛੀਵਾੜੇ ਇੱਕ ਘੋੜਾ ਵੀ ਨਹੀਂ ਹੈ।
ਤੇ ਜੇ ਅੱਗੇ ਜਾ ਕੇ ਕਿਸੇ ਨੂੰ ਆਖਿਆ ਘੋੜਾ ਦੇ ਦੇ, ਉਹਨੇ ਦਿੱਤਾ ਵੀ ਨਾ। ਤੇ ਮੁੜ ਕੇ ਉਹ ਜਾ ਕੇ ਆਪਣੇ ਆਲਮਗੀਰ, ਉੱਥੇ ਭਾਈ ਨਿਗਾਹੀਏ ਨੇ ਘੋੜੇ ਦੇ ਦਿੱਤੇ। ਗੁਰੂ ਘੋੜਿਆਂ ਕਰਕੇ ਵੱਡਾ ਨਹੀਂ ਹੈ, ਗੁਰੂ ਜਗੀਰਾਂ ਕਰਕੇ ਵੱਡਾ ਨਹੀਂ ਹੈ, ਗੁਰੂ ਚੇਲਿਆਂ ਕਰਕੇ ਵੱਡਾ ਨਹੀਂ ਹੈ। ਗੁਰੂ ਇਸ ਕਰਕੇ ਵੱਡਾ ਹੈ, ਉਹਦੇ ਕੋਲ ਰੱਬੀ ਦਾਤ ਵਾ। ਅੱਜ ਬਾਬੇ, ਅੱਜ ਦੇ ਗੁਰੂ ਡੇਰਿਆਂ ਕਰਕੇ ਵੱਡੇ ਨੇ, ਡੇਰੇ ਚੋਂ ਬਾਹਰ ਕੱਢ ਦਿਓ, ਉਹ ਗੁਰੂ ਛੋਟਾ ਹੋ ਜਾਂਦਾ। ਕਬਜ਼ੇ ਕਰਕੇ ਜਗੀਰਾਂ ਬਣਾਈਆਂ ਤੇ ਵੱਡੇ ਮਹਾਰਾਜ ਬਣ ਗਏ। ਸੰਗਤ ਦੇ ਪੈਸੇ ਨਾਲ ਘੋੜੇ ਖਰੀਦੇ, ਕਾਰਾਂ ਖਰੀਦੀਆਂ, ਡੇਰੇ ਖਰੀਦ ਲਏ, ਵੱਡੇ ਬਾਬੇ ਬਣ ਗਏ। ਇਹ ਮਾਇਆ ਕੀ ਵਡਿਆਈ ਚਾਰ ਦਿਨ ਕੀ ਹੈ? ਕੌਣ ਵੱਡਾ ਮਾਇਆ ਵਡਿਆਈ? ਤੁਸੀਂ ਨਹੀਂ ਵੱਡੇ, ਤੁਹਾਡੇ ਕੋਲ ਦਮੜੇ ਆ ਗਏ, ਤੁਸੀਂ ਤਾਂ ਵੱਡੇ ਬਣ ਗਏ। ਤੇ ਹੱਥੋਂ ਛੁਟਕੀ ਤਨ ਸੁਆਹ ਹੋਏ, ਜਿੱਦਣ ਇਹ ਮਾਇਆ ਹੱਥੋਂ ਨਿਕਲ ਜਾਏਗੀ, ਹੱਥੋਂ ਛੁਟਕੀ ਤਨ ਸੁਆਹ ਹੋਏ, ਬਦਨ ਜਾਏ ਕੁਮਲਾਏ। ਇਹ ਤੁਹਾਡੇ ਚਿਹਰਿਆਂ ਉੱਤੇ ਜਿਹੜੀ ਲਾਲੀ ਹੈ ਮਾਇਆ ਦੀ ਹੈ, ਹੱਥੋਂ ਨਿਕਲ ਗਈ, ਤੁਹਾਡੀ ਲਾਲੀ ਖਤਮ ਹੋ ਜਾਣੀ। ਕਵਣ ਬਣੀ ਨੀ ਤੇਰੀ ਲਾਲੀ, ਹੈਂ? ਨਹੀਂ, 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 ਗੁਰੂ ਜਗੀਰਾਂ ਕਰਕੇ ਨਹੀਂ ਵੱਡਾ। ਫੇਰ ਮੈਂ ਕਹਿ ਦਿਆਂ, ਸਤਿਗੁਰ ਵੱਡਾ ਕਰ ਸਲਾਹੀਏ, ਜਿਸ ਵਿੱਚ ਵੱਡੀਆਂ ਵਡਿਆਈਆਂ ਵਾ, ਉਹਦੇ ਵਿੱਚ ਖੂਬੀਆਂ ਵਾ ਉਹਦੇ ਵਿੱਚ। ਉਹ ਚੋਰਾਂ ਨੂੰ ਵੀ ਸਾਧ ਬਣਾਉਂਦਾ ਹੈ ਉਹ ਦਾਤ ਦੇ ਕੇ। ਉਹ ਤਪਦੇ ਕੜਾਹਿਆਂ ਵਾਲਿਆਂ ਨੂੰ ਵੀ ਠਾਰ ਦਿੰਦਾ ਹੈ, ਉਹ ਤਾਂ ਉਹਦੇ ਕੋਲ ਦਾਤ ਹੈ। ਉਹ ਤੇ ਭੁੱਲੇ ਭਟਕਿਆਂ ਨੂੰ ਰਾਹ ਪਾ ਦਿੰਦਾ ਹੈ। ਇਸ ਕਰਕੇ ਗੁਰੂ ਦੀ ਪਹਿਲੀ ਨਿਸ਼ਾਨੀ ਗੁਰਦਾਤਾ। ਹੁਣ ਅਗਲੀ ਨਿਸ਼ਾਨੀ ਕੀ ਆ, ਉਹ ਆਉਣ ਵਾਲੇ ਹਿੱਸੇ 'ਚ ਆਪਾਂ ਸਾਂਝੀ ਕਰਾਂਗੇ। ਸਤਿਗੁਰ ਵੱਡਾ ਕਰ ਸਲਾਹੀਏ, ਜਿਸ ਵਿੱਚ ਵੱਡੀਆਂ ਵਡਿਆਈਆਂ, ਹਾਂਜੀ, ਸਹਿ ਮੇਲੇ ਤਾਂ ਨਦਰੀ ਆਈਆਂ, ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿ ਨਾ ਜਾਏ। ਰੱਬ ਵੱਡਾ ਹੈ, ਉਹਦੀਆਂ ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿ ਨਾ ਜਾਏ। ਜੇ ਰੱਬ ਵੱਡਾ ਹੈ ਤੇ ਗੁਰੂ ਵੀ ਵੱਡਾ ਹੀ ਹੈ। ਗੁਰ ਪਰਮੇਸ਼ਰ ਇੱਕੋ ਜਾਣ ਵਾ। ਸਤਿਗੁਰ ਵੱਡਾ ਕਰ ਸਲਾਹੀਏ, ਵੱਡੇ ਕੀਆਂ ਵਡਿਆਈਆਂ।
ਆਪਦੀ ਕਰ ਲੈਂਦੇ ਨੇ, ਉਹਨਾਂ ਦਾ ਮਨ ਵੀ ਤੇ ਤਨ ਵੀ ਸੱਚ ਵਿੱਚ ਲੀਨ ਹੋ ਜਾਂਦਾ।